ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਤੇ ਲਓ ਜੀ, ਪਿੱਛੇ ਤੁਸੀਂ ਮੇਰੇ ਮੌਸਮ ਦੇਖੋ, ਮੌਸਮ ਔਸਮ ਹੋਇਆ ਪਿਆ, ਕੱਲ੍ਹ ਦਾ ਮੀਂਹ ਪਈ ਜਾ ਰਿਹਾ ਤੇ ਆਪਾਂ ਵਲੌਗ ਸ਼ੁਰੂ ਕਰਤਾ। ਤੇ ਸਭ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਲੌਗ ਆਪਾਂ ਅੱਜ ਸਵੇਰੇ ਕੰਟੀਨਿਊ ਕਰਤਾ, ਕਿਉਂਕਿ ਸਟਾਰਟ ਕਰਤਾ, ਕਿਉਂਕਿ ਫਿਰ ਸਾਰਾ ਦਿਨ ਨਾ ਟਾਈਮ ਹੀ ਨਹੀਂ ਲੱਗਦਾ ਹੈਗਾ, ਵਲੌਗ ਸ਼ੁਰੂ ਨਹੀਂ ਹੁੰਦਾ ਤੇ ਫਿਰ ਵਲੌਗ ਕੰਟੀਨਿਊ ਨਹੀਂ ਹੁੰਦਾ ਹੈਗਾ। ਜੇ ਸ਼ੁਰੂ ਹੋਇਆ ਹੋਵੇ ਫਿਰ ਆਪਾਂ ਹੌਲੀ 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 ਬਣਾਈ ਜਾਂਦੇ ਹਾਂ। ਤੇ ਮੌਸਮ ਕਾਫੀ ਚੇਂਜ ਆ ਗਿਆ ਜੀ ਮੌਸਮ ਦੇ ਵਿੱਚ। ਰਾਤ ਤਾਂ ਅਸੀਂ ਪੱਖੇ ਦੇ ਨੀਚੇ ਹੀ ਪਏ ਹਾਂ, ਏਸੀ ਨਹੀਂ ਲਾਇਆ ਹੈਗਾ ਸੀ। ਤੇ ਸਵੇਰੇ ਸਵੇਰੇ ਬਸ ਚਾਹ ਚੂਹ ਪੀ ਕੇ ਬੈਠੇ ਹਾਂ ਤੇ ਵਲੌਗ ਆਪਾਂ ਨੇ ਚਾਹ ਪੀ ਕੇ ਬੈਠੇ ਤੇ ਮੈਂ ਕਿਹਾ ਚਲੋ ਆਪਾਂ ਵਲੌਗ ਸ਼ੁਰੂ ਕਰ ਦਿੰਦੇ ਹਾਂ। ਤੇ ਅਵਤਾਰ ਵੀ ਰੈਡੀ ਹੋ ਰਹੇ ਆਫਿਸ ਜਾਣ ਨੂੰ ਤੇ ਆਪਾਂ ਵੀ ਬਸ ਆਪਣਾ ਚਾਹ ਪਾਣੀ ਹੋ ਗਿਆ, ਬਸ ਹੁਣ ਮੈਂ ਬ੍ਰੇਕਫਾਸਟ ਬਣਾਉਣ ਲੱਗੀ ਹਾਂ। ਮੈਂ ਚਲੋ ਵਲੌਗ ਕੰਟੀਨਿਊ ਕਰਦੀ। ਤੇ ਹਵਾ ਬਹੁਤ ਤੇਜ਼ ਚੱਲ ਰਹੀ ਹੈ, ਠੰਡਾ। ਤੇ ਅੱਜ ਸੰਗਰੂਰ ਦੇ ਵਿੱਚ ਮੀਂਹ ਪੈਂਦਾ ਪਿਆ, ਰਾਤ ਦਾ ਹੀ ਮੀਂਹ ਪੈ ਰਿਹਾ, ਮਤਲਬ ਰਾਤ ਦਾ ਹੀ ਮੌਸਮ ਇੰਝ ਹੋਇਆ ਪਿਆ, ਹਵਾ ਚੱਲਦੀ ਪਈ ਕਾਫੀ। ਮੈਨੂੰ ਲੱਗਦਾ ਮੀਂਹ ਫੇਰ ਆਏਗਾ। ਤੇ ਅੱਜ ਦੇਖਦੇ ਹਾਂ, ਕੋਈ ਪੂੜੇ ਪਾੜੇ ਬਣਾਉਣ ਦੀ ਸਲਾਹ ਹੈ ਕਿ ਪੂੜੇ ਬਣਾ ਲਈਏ। ਬਾਕੀ ਬਣੇ ਰਹੋ ਵਲੌਗ 'ਚ, ਬਣਦੇ ਵੀ ਪੂੜੇ ਕਿ ਨਹੀਂ, ਕਿਉਂਕਿ ਮੈਂ ਇਕੱਲੀ ਨੇ ਘਰੇ ਰਹਿ ਜਾਣਾ ਤੇ ਮੈਂ ਇਕੱਲੀ ਨੇ ਪੂੜੇ ਕੀ ਖਾਣੇ ਨੇ, ਹਨਾ। ਤੇ ਬਾਕੀ ਦੇਖਦੇ ਹਾਂ, ਪੁੱਛਦੇ ਹਾਂ ਅਵਤਾਰ ਨੂੰ ਕੀ ਕਹਿੰਦੇ। ਪਰ ਮੌਸਮ ਤਾਂ ਵਧੀਆ, ਬਾਹਰ ਰਹਿ ਗਿਆ, ਇਹ ਹੁਣ ਧੋਣਾ ਪੈਣਾ। ਤੇ ਚਲੋ ਜੀ, ਬਣੇ ਰਹੋ ਤੁਸੀਂ ਵਲੌਗ 'ਚ। ਮੈਂ ਪਹਿਲਾਂ ਅਵਤਾਰ ਨਾਲ ਸਲਾਹ ਕਿ ਪੂੜੇ ਖਾਣੇ ਨੇ ਤੇ ਘਰੇ ਆ ਜਿਓ, ਫਿਰ ਜੇ ਦਮਨ ਆਏਗੀ ਜਾਂ ਉਦੋਂ ਬਣਾਵਾਂਗੇ 3:30, 4 ਵਜੇ। ਪਰ ਫੇਰ ਵੀ ਪੰਗਾ, ਫੇਰ ਦਮਨ ਟਿਊਸ਼ਨ ਚਲੀ ਜਾਂਦੀ ਹੈ, ਫੇਰ ਨਹੀਂ ਬਣਦੇ। ਤੇ ਇਸੇ ਚੱਕਰਾਂ 'ਚ ਕੁਝ ਚੀਜ਼ਾਂ ਰਹਿ ਜਾਂਦੀਆਂ ਇਕੱਲੇ ਬੰਦੇ ਦੀਆਂ ਕਿ ਹਾਏ ਮੈਂ ਇਕੱਲਾ ਵਾਂ, ਮੈਂ ਕੀ ਖਾਣਾ, ਹਨਾ, ਮੈਂ ਇਕੱਲੇ ਜਾਣੇ ਨੇ ਕੀ ਖਾਣਾ। ਤੇ ਆਪਣੇ ਚਾਰ ਜਾਣੇ ਹੋਣ ਤੇ ਤਾਂ ਕਰਕੇ ਕੋਈ ਚੀਜ਼ ਬਣ ਵੀ ਜਾਂਦੀ ਹੈ। ਤੇ ਅਵਤਾਰ ਦਾ ਫੋਨ ਵੱਜ ਰਿਹਾ ਤੇ ਅਵਤਾਰ ਨਹਾ ਰਹੇ ਨੇ। ਆ ਜਾਓ, ਫੋਨ ਆ ਗਿਆ ਤੁਹਾਡਾ। ਆ ਹੀ ਗਏ ਨੇ। ਲਓ ਜੀ, ਮੀਂਹ ਆ ਹੀ ਗਿਆ ਸਾਡੇ ਆਖਰਕਾਰ, ਪਰ ਅੱਜ ਉਦੋਂ ਦਾ ਹੀ ਪੈਂਦਾ ਪਿਆ, ਕਾਫੀ ਟਾਈਮ ਹੋ ਗਿਆ, ਮੈਨੂੰ ਲੱਗਦਾ ਘੰਟੇ 2 ਘੰਟੇ ਹੋ ਗਏ ਮੀਂਹ ਪੈਂਦਾ ਪਿਆ। ਮੌਸਮ ਇੰਨਾ ਠੰਡਾ ਹੋਇਆ ਪਿਆ ਨਾ, ਅੰਦਰ ਪੱਖੇ ਵੀ ਬੰਦ ਕੀਤੇ ਹੋਏ ਨੇ। ਸੰਗਰੂਰ ਤਾਂ ਮੀਂਹ ਬਹੁਤ ਲੇਟ ਆਇਆ, ਬਾਕੀ ਤਾਂ ਸਾਰੀ ਜਗ੍ਹਾ ਪੈ ਗਿਆ, ਪਰ ਇੱਥੇ ਬਹੁਤ ਲੇਟ ਆਇਆ ਮੀਂਹ। ਲਓ ਜੀ, ਇੱਧਰ ਉਹ ਬੈਠੇ ਦੇਖੋ ਪੰਛੀ। ਉੱਥੇ ਨਾ ਮੈਂ ਰੋਟੀ ਰੋਟੀ ਰੱਖ ਦਿੰਦੀ ਹਾਂ ਤੇ ਦਾਣੇ ਦੂਣੇ ਤੇ ਉਹ ਖਾ ਲੈਂਦੇ ਨੇ ਉੱਥੋਂ ਚੱਕ ਕੇ। ਹੁਣ ਤਾਂ ਮੀਂਹ 'ਚ ਰੱਖਿਆ ਨਹੀਂ, ਮੈਂ ਰੱਖਦੀ ਹਾਂ ਦੋ ਕੁ ਰੋਟੀਆਂ। ਤੇ ਲਓ ਜੀ, ਮੀਂਹ ਪੈਣ ਦੀ ਖੁਸ਼ੀ 'ਚ ਆਪਾਂ ਨੇ ਇੱਧਰ ਬਣਾ ਲਏ ਨੇ ਪਕੌੜੇ ਥੋੜ੍ਹੇ ਜਿਹੇ, ਕਿਉਂਕਿ ਸਾਡਾ ਦਮਨ ਪੁੱਤ ਆਉਣ ਵਾਲਾ। ਤੇ ਇੱਧਰ ਮੈਂ ਪਕੌੜੇ ਬਣਾ ਲਏ ਨੇ। ਮੈਂ ਕਿਹਾ ਚਲੋ ਮੌਸਮ ਠੰਡਾ ਤੇ ਆਪਾਂ ਪਕੌੜੇ ਬਣਾ ਲੈਂਦੇ ਹਾਂ, ਦਮਨ ਵੀ ਖੁਸ਼ ਹੋ ਕੇ ਖਾ ਲੇਗਾ। ਤੇ ਆ ਜਾਓ ਤੁਸੀਂ ਵੀ ਸਾਰੇ ਜਣੇ ਖਾ ਲਓ। ਮੈਂ ਤਾਂ ਇੱਕ ਦੋ ਹੀ ਖਾਊਂਗੀ, ਮੇਰਾ ਤਾਂ ਅੱਗੇ ਬੜਾ ਕੰਮ ਖਰਾਬ ਹੈ, ਮੇਰਾ ਤਾਂ ਬੀਪੀ ਵੱਧ ਜਾਂਦਾ, ਸਿਰ ਦੁਖਣ ਲੱਗ ਪੈਂਦਾ, ਇਸ ਕਰਕੇ ਆਪਾਂ ਨੇ ਸਿਰਫ ਇੱਕ ਦੋ ਹੀ ਖਾਣੇ, ਜ਼ਿਆਦਾ ਨਹੀਂ ਖਾਣੇ। ਥੋੜ੍ਹੇ ਹੀ ਬਣਾਏ ਨੇ ਮੈਂ ਸਿਰਫ, ਥੋੜ੍ਹੇ ਜਿਹੇ ਆਹ ਨੇ, ਥੋੜ੍ਹੇ ਜਿਹੇ ਆਹ, ਆਹ ਦੇਖੋ, ਥੋੜ੍ਹਾ ਜਿਹਾ ਬੇਸਨ ਘੋਲਿਆ ਬਸ।
ਪਕੌੜੇ ਆਪਣੇ ਬਣ ਗਏ। ਇੱਧਰ ਦਮਨ ਸਾਡਾ ਆ ਗਿਆ। ਦੇ ਦਮਨ ਦਾ ਬੈਗ ਦੇਖੋ, ਓ ਹੋ ਹੋ, ਐਂ ਲੱਗਦਾ ਪਤਾ ਨਹੀਂ ਕੀ ਭਰਿਆ, ਇੰਨਾ ਭਾਰੀ। ਤੇ ਟਾਈਮ 3:30 ਦਾ ਹੋ ਗਿਆ। ਅੱਜ ਨਾ ਸਾਡੇ ਸਵੇਰ ਦੀ ਲਾਈਟ ਹੈ ਨਹੀਂ ਮੀਂਹ ਕਰਕੇ, ਪਤਾ ਨਹੀਂ ਖਰਾਬ ਖਰੂਬ ਹੋ ਗਈ। ਤੇ ਆਪਣਾ ਜਿਹੜਾ ਵਾਈਫਾਈ ਹੈ ਉਹ ਚੱਲਦਾ ਲਾਈਟ ਤੇ, ਇਨਵੇਟਰ ਤੇ ਨਹੀਂ ਚੱਲਦਾ। ਤੇ ਆਪਾਂ ਨੇ ਇਨਵੇਟਰ ਦਾ ਪਲੱਗ ਉਧਰ ਹੀ ਹੈ, ਬਸ ਉਧਰੋਂ ਪਲੱਗ ਲਾ ਕੇ ਤੇ ਇੱਥੇ ਵਾਈਫਾਈ ਲਾ ਰੱਖਿਆ ਥੱਲੇ। ਹਾਂਜੀ ਦਮੂ, ਕਿਵੇਂ? ਲੋ ਲਾਈਟ ਆ ਗਈ। ਲੈ ਮੈਂ ਪਹਿਲਾਂ ਹੀ ਬੋਲ ਦਿੰਦੀ ਹੈਂ।
ਮੈਂ ਚੱਲਦੀ ਹਾਂ।
ਨਹੀਂ ਪੁੱਤਾ, ਖਾਓ ਪਹਿਲਾਂ ਪਕੌੜੇ ਖਾਓ। ਆਜੋ ਆਜੋ ਮੇਰਾ ਪੁੱਤ, ਆਜੋ, ਖਾਓ ਫਟਾਫਟ। ਦੁੱਧ ਲਿਆਈ ਆ ਮੈਂ। ਚੌਥੇ ਬੈਠੋ, ਗਰਮ ਬੜੇ ਨੇ, ਗਰਮ ਬੜੇ ਨੇ, ਧਿਆਨ ਨਾਲ ਹੌਲੀ। ਆ ਮਿੱਟੀ ਕਿਹਨੇ ਕੀਤੀ ਤੇਰੀ?
ਗੁਰਮਨ ਨੇ।
ਤੁਸੀਂ ਸਕੂਲ 'ਚ ਮੀਟਿੰਗਾਂ ਕਰਦੇ ਹੋ ਹੈਂ?
ਪਤਾ ਨਹੀਂ, ਬੈਠੀ ਬੈਠੀ ਨਹੀਂ ਕਰਤੀ
ਲੈ, ਹੱਦ ਹੋ ਗਈ ਤੁਹਾਡੇ ਵਾਲੀ ਹੈ। ਕਿਵੇਂ ਬਣੇ ਨੇ? ਆਰਾਮ ਨਾਲ ਖਾਓ, ਕੋਈ ਗੱਲ ਨਹੀਂ ਪੁੱਤ। 3:45 ਤੇ ਟਿਊਸ਼ਨ ਜਾਣਾ ਦਮਨ ਨੇ ਤੇ 3:30 ਹੋ ਗਏ ਨੇ। ਕੋਈ ਨਾ, 15 ਮਿੰਟ ਪਏ। ਉੱਥੇ ਵੀ ਨਹੀਂ ਤੇਜ਼ ਜਾਣਾ, ਸਕੂਟੀ ਤੇਜ਼ ਨਹੀਂ ਚਲਾਣੀ, ਹੌਲੀ ਚਲਾਣੀ ਬਿਲਕੁਲ। ਲਾਈਟ ਫੇਰ ਤੁਰ ਗਈ, ਬਸ ਝਮਾਕਾ ਜਿਹਾ ਮਾਰ ਕੇ ਤੁਰ ਗਈ।
ਐਵੇਂ ਖਾ ਲਓ।
ਬਸ ਮੈਂ ਪਹਿਲਾਂ ਤੁਹਾਨੂੰ ਦੁੱਧ ਲਿਆ ਦਾਂ, ਠੀਕ ਹੈ?
ਮੇਰਾ ਦਿਨ ਅੱਜ ਐਵੇਂ ਦਾ ਗਿਆ, ਐਵੇਂ ਦਾ ਗਿਆ।
ਅੱਛਾ, ਕਿਹੜੀ ਕਲਾਸ 'ਚ ਹੈ?
ਚੌਥੀ ਚ।
ਅੱਛਾ, ਚੌਥੀ 'ਚ ਇੱਕ ਛੋਟਾ ਜਿਹਾ ਉਹ ਏ ਬੁਆਏ ਕਿ ਗਰਲ ਹੈ? ਮਿੱਠਾ ਘੋਲ ਲਓ, ਮਿੱਠਾ ਘੋਲ ਲਓ, ਮਿੱਠਾ ਘੋਲ ਲਓ। ਦਮਨ ਕਹਿੰਦੀ ਸੀ ਮੈਂ ਰੋਟੀ ਨਹੀਂ ਖਾਣੀ।
ਤੇ ਮੈਨੂੰ ਬਿਠਾ ਲੈਂਦੀ, ਦੀਦੀ ਅੱਜ ਮੇਰੇ ਨਾਲ ਬਹਿ ਜਾ, ਮੈਂ ਬਹਿ ਜਾਂਦੀ ਆ। ਤੇ ਮੈਂ ਕਿਹਾ ਤੈਨੂੰ ਪਤਾ ਮੈਂ ਤੂੰ YouTube ਚਲਾਉਂਦਾ? ਕਹਿੰਦਾ ਹਾਂ।
<laughs>
ਮੈਂ ਕਿਹਾ ਸਾਡਾ ਚੈਨਲ ਹੈ, ਜਾ ਕੇ ਦੇਖੀ।
ਅੱਛਾ।
ਕਹਿੰਦਾ ਕੀ? ਮੈਂ ਕਿਹਾ Bassi Family. ਤੇ ਮੈਂ ਗੀਤ ਦਾ ਫੋਨ ਲਿੱਤਾ, ਟਿਊਸ਼ਨ ਜਾਣਾ ਹੁੰਦਾ ਨਾ, ਤੇ ਸਕੂਲ 'ਚ ਰੱਖ ਦਿੰਨੇ ਆ।
ਹਾਂ।
ਲਿੱਤਾ ਤੇ ਮੈਂ ਕਿਹਾ ਆਹ ਦੇਖ। ਕਹਿੰਦਾ ਹੈ ਮੈਨੂੰ ਨਹੀਂ ਲੱਗਦਾ।
ਹੈਰਾਨ ਹੋ ਗਿਆ, ਹੈਰਾਨ ਹੋ ਗਿਆ।
ਕਹਿੰਦਾ ਅੱਛਾ ਤੁਸੀਂ ਹੋ? ਮੈਂ ਕਿਹਾ ਹਾਂ ਹਾਂ। ਕਹਿੰਦਾ ਅੱਛਾ ਠੀਕ ਹੈ ਠੀਕ ਹੈ। ਮੈਂ
ਘਰ ਜਾ ਕੇ ਦੇਖੇਗਾ ਅੱਜ ਉਹ, ਅੱਜ ਦੇਖੇਗਾ।
ਹਾਂ। ਮੈਂ ਫਿਰ ਇੰਸਟਾਗ੍ਰਾਮ ਦਾ ਵੀ ਆਪਣਾ ਚੈਨਲ ਦਿਖਾਇਆ, ਮੈਂ ਕਿਹਾ ਆਹ ਦੇਖ ਤੂੰ।
ਅੱਛਾ।
ਮੈਂ ਕਿਹਾ ਆ ਦੇਖ ਮੈਂ। ਕਹਿੰਦਾ ਹਾਏ ਅੱਛਾ ਦੀਦੀ। ਮੈਂ ਕਿਹਾ ਹਾਂ। ਮੈਂ ਕਿਹਾ ਠੀਕ ਹੈ ਦੀਦੀ। ਕਹਿੰਦਾ ਦੀਦੀ ਤੁਸੀਂ ਕਿੱਥੇ ਰਹਿੰਦੇ ਹੋ? ਮੈਂ ਕਿਹਾ ਮੈਂ ਆ ਦੇਖ ਇੱਥੇ ਹੀ ਤਾਂ ਰਹਿੰਦੀ ਹਾਂ ਜਿੱਥੇ ਉਤਰਦੀ ਹਾਂ।
ਅੱਛਾ, ਇਧਰੋਂ ਹੀ ਜਾਂਦਾ ਸੰਗਰੂਰ ਤੋਂ ਹੀ। ਹਾਂ,
ਲੜਾਇਆ ਕਰੂੰਗੀ।
ਚਲੋ ਜੀ, ਖਾਓ ਤੁਸੀਂ ਵੀ ਪਕੌੜੇ। ਤੇ ਲਾਈਟ ਹੈ ਨਹੀਂ ਸਾਡੀ, ਗਰਮੀ ਜਿੰਨਾ ਮੌਸਮ ਠੰਡਾ ਹੋਇਆ ਤਾਂ ਅੰਦਰ ਉਨੀ ਗਰਮੀ ਲੱਗ ਰਹੀ, ਨਾ ਬਾਹਰ ਬਹਿ ਸਕਦੇ ਆ ਨਾ ਅੰਦਰ। ਪੁੱਤ ਮਿੱਠਾ ਘੋਲੋ ਦੁੱਧ ਚ, ਲਿਆਓ ਮੈਂ ਘੋਲਾਂ। ਚਲੋ ਜੀ, ਪਹਿਲਾਂ ਦਮਨ ਨੂੰ ਭੇਜ ਲਈਏ, ਫਿਰ ਮਿਲਦੇ ਹਾਂ ਆਪਾਂ। ਦਮਨ ਟਿਊਸ਼ਨ ਤੋਂ ਆ ਕੇ ਤੇ ਕਹਿੰਦੀ ਕੰਮ ਦੇਖ ਲਓ ਦਮਨ ਦੇ ਹੈ। ਚਲੋ ਉੱਠ ਉੱਠ, ਮੈਂ ਦਾਲ ਧਰਨ ਲੱਗੀ ਹਾਂ ਪੁੱਤ। 6 ਵੱਜ ਗਏ, ਅੱਜ ਲੇਟ ਹੋ ਗਏ। ਪਹਿਲਾਂ ਸੋਚਿਆ ਸੀ ਕਿ ਚਟਨੀ ਕੁੱਟਾਂਗੇ, ਫਿਰ ਅਸੀਂ ਕਿਹਾ ਕਿ ਨਹੀਂ ਚਟਨੀ ਨਹੀਂ ਕੁੱਟਣੀ, ਚਟਨੀ ਬਣਾਵਾਂਗੇ ਜਾਂ ਕੁੱਟਾਂਗੇ, ਅਸੀਂ ਕਹਿ ਦਿੰਦੇ ਹਾਂ ਚਟਨੀ ਕੁੱਟਾਂਗੇ ਹਨਾ। ਤੇ ਫਿਰ ਹੁਣ ਮੈਂ ਬਣਾਉਣ ਲੱਗੀ ਹਾਂ ਦਾਲ। ਮੈਂ ਕਿਹਾ ਦਾਲ ਤੇ ਨਾਲ ਬਣਾਉਣੇ ਆਪਾਂ ਚੌਲ। ਠੀਕ ਹੈ ਦਮਨ? ਪੱਕਾ ਪੱਕਾ। ਤੇ ਅੱਜ ਵਾਲੀ ਤੁਸੀਂ ਵੀਡੀਓ ਦੇਖੀ ਹੋਣੀ Mr and Mrs Bassi channel ਤੇ, ਜਿਹੜਾ ਮਤਲਬ ਬੁਟੀਕ ਵਾਲੀ ਦੇ ਨਾਲ ਇਹ ਕੰਮ ਹੋਇਆ ਵਿਚਾਰੀ ਦੇ ਨਾਲ ਹਨਾ, ਬੜਾ ਗਲਤ ਕੰਮ ਹੋਇਆ ਸੱਚੀ ਇਹ। ਪਰ ਜਿਹਨੇ ਕੀਤਾ ਉਹਨੂੰ ਵੀ ਥੋੜਾ ਬਹੁਤਾ ਸੋਚਣਾ ਚਾਹੀਦਾ ਸੀ, ਇੰਨਾ ਅਗਲੇ ਦੇ ਨਾਲ ਗਲਤ ਕੀਤਾ। ਉਹਨੇ ਇੰਨਾ ਉੱਠ ਜਾ ਪੁੱਤ, ਉੱਠ ਜਾ, ਉੱਠ ਜਾ। ਆਹ ਹੈਲਪ ਕਰ ਥੋੜੀ ਜਿਹੀ ਮੰਮਾ ਦੀ, ਭਾਂਡੇ ਮੰਜਵਾ ਦੇ। ਤੂੰ ਭਾਂਡੇ ਮਾਂਜ ਦੇ ਤੇ ਮੈਂ ਤੜਕਾ ਕੱਟ ਲਾਂ।
ਮੈਂ ਦਾਲ ਭਿਉਣ ਲੱਗੀ ਆ, ਲੇਟ ਹੋ ਗਈ ਆ। ਮੈਂ ਹਾਂ ਦਾਲ ਹੀ ਟਾਈਮ ਲੱਗਣਾ ਹੈ।
ਹਾਂ, ਪਿਓ ਦੇ।
ਸਿਮਰਨ ਮੇਰੇ ਨਾਲ ਸਾਰੇ ਕੰਮ ਕਰਾਉਂਦੀ ਸੀ।
ਕਰਾਂ ਫੋਨ ਸਿਮਰਨ ਨੂੰ ਕਿ ਸਿਮਰਨ ਆ ਜਾ।
ਮੈਨੂੰ ਸਿਮਰਨ ਦਾ ਬਹੁਤ ਸੁੱਖ ਸੀ। ਇਹ ਦਮਨ ਤਾਂ ਕੁਝ ਵੀ ਨਹੀਂ ਕਰਵਾਉਂਦੀ ਹੈਗੀ। ਇਹਦਾ ਬਸ ਸਕੂਲ, ਸਕੂਲ ਤੋਂ ਟਿਊਸ਼ਨ, ਟਿਊਸ਼ਨ ਤੋਂ ਘਰ। ਆ 6 ਵਜੇ ਆਈ, ਚਲੋ ਜੀ। ਹੁਣ ਇਹਨੂੰ ਮੈਨੂੰ ਲੱਗਦਾ 10 ਕੁ ਮਿੰਟ ਹੋਈ ਲੰਮੇ ਪਈ ਨੂੰ ਰੈਸਟ ਕਰਨੀ, ਇਹਨੂੰ ਬਾਅਦ ਇਹਨੇ ਫੇਰ ਪੜ੍ਹਨ ਬਹਿ ਜਾਣਾ। ਤੇ ਮੈਂ ਕਹਿੰਦੀ ਰਹਿੰਦੀ ਆ ਕਿ ਉੱਠ ਜਾ ਦਮਨ, ਉੱਠ ਜਾ ਦਮਨ, ਉੱਠ ਜਾ, ਉੱਠ ਜਾ ਮੇਰਾ ਪੁੱਤ। ਬਾਹਰ ਦੇਖ, ਮੀਂਹ ਮੂੰਹ ਬੰਦ ਹੋਇਆ?
ਨਹੀਂ ਤਾਂ ਹੁਣ ਬੰਦ ਹੋਇਆ ਕਿਤੇ ਜਾ ਕੇ।
ਅੱਜ ਸਾਰਾ ਦਿਨ ਹੀ ਪਈ ਗਿਆ ਮੀਂਹ।
ਹੁਣ ਸੈੱਟ ਹੋਇਆ ਮਾੜਾ ਜਿਹਾ, ਸਾਫ ਮੌਸਮ ਹੋਇਆ।
ਤੇ ਸਿਮਰਨ ਦਾ ਨਾ ਵਲੌਗ ਆਇਆ ਹੋਇਆ, ਸਿਮਰਨ ਦਾ ਵਲੌਗ ਆਇਆ ਹੋਇਆ। ਸਿਮੂ ਚੈਨਲ, ਦਮਨ ਚੈਨਲ ਦਾ ਨਾਮ ਦੱਸ ਦੇ।
ਦੀਦੀ ਦੇ ਚੈਨਲ ਦਾ ਨਾਮ ਹੈਗਾ ਸਿਮਸ can life, ਨਹੀਂ, ਸਿਮ can life.
ਹਾਂ, ਤੇ ਜਾ ਕੇ ਵਲੌਗ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਫੁੱਲ ਸਪੋਰਟ ਕਰਿਓ ਸਿਮਰਨ ਦੇ ਵਲੌਗ ਨੂੰ ਵੀ। ਤੇ ਜਿਹੜਾ ਲਿੰਕ ਹੈ ਸਿਮਰਨ ਦੇ ਚੈਨਲ ਦਾ, ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੀ। ਪਲੀਜ਼ ਉੱਥੇ ਜਾ ਕੇ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਸੋਹਣਾ ਵਲੌਗ ਬਣਾਇਆ ਹੋਇਆ ਸਿਮਰਨ ਨੇ। ਤੇ ਹੁਣ ਉਹਨੂੰ ਮੈਂ ਰੋਜ਼ ਕਹਿੰਦੀ ਹਾਂ ਕਿ ਰੋਜ਼ ਵਲੌਗ ਪਾਇਆ ਕਰ, ਪਰ ਉਹਨੂੰ ਥੋੜ੍ਹਾ ਜਿਹਾ ਕੰਮ ਤੋਂ ਛੁੱਟੀਆਂ ਸੀ, ਕਾਲਜ ਤੋਂ ਛੁੱਟੀਆਂ ਸੀ, ਤਾਂ ਮਾਮੂ ਕੋਲ ਘੁੰਮਣ ਗਈ ਸੀ ਤੇ ਉਹਨੇ ਵਲੌਗ ਬਣਾਤਾ। ਨਹੀਂ ਤਾਂ ਅਦਰਵਾਈਜ਼ ਉਹਦੇ ਕੋਲ ਟਾਈਮ ਬੜਾ ਘੱਟ ਵਲੌਗ ਬਣਾਉਂਦਾ। ਪਰ ਫਿਰ ਵੀ ਮੈਂ ਕਿਹਾ ਟਾਈਮ 'ਚੋਂ ਟਾਈਮ ਕੱਢ ਕੇ ਬਣਾਇਆ ਕਰ, ਕਿਉਂਕਿ ਕਾਫੀ ਭੈਣ ਭਰਾਵਾਂ ਦੇ ਕਮੈਂਟ ਆ ਰਹੇ ਸੀ, ਕਹਿੰਦੇ ਸਿਮਰਨ ਵਲੌਗ ਕਿਉਂ ਨਹੀਂ ਪਾ ਰਹੀ। ਤੇ ਸਿਮਰਨ ਬਸ ਬਿਜੀ ਹੋਣ ਕਰਕੇ ਨਹੀਂ ਸੀ ਪਾ ਰਹੀ, ਹੁਣ ਫ੍ਰੀ ਸੀ ਤੇ ਉਹਨੇ ਵਲੌਗ ਪਾਇਆ ਹੋਇਆ ਕੈਨੇਡਾ ਵਾਲਾ। ਜ਼ਰੂਰ ਜਾ ਕੇ ਚੈੱਕ ਕਰਿਓ, ਦੇਖਿਓ ਸਿਮਰਨ ਦਾ ਵਲੌਗ ਜ਼ਰੂਰ।
ਲੋ ਗਾਇਸ, ਮੌਸਮ ਦੇਖ ਲਓ।
ਦਮੂ ਕਿੱਡੀ ਔਖੀ ਹੋ ਕੇ ਕਹਿੰਦੀ, ਲਓ ਗਾਇਸ ਮੌਸਮ ਦੇਖ ਲਓ। ਨਾ ਦਿਖਾ ਮੌਸਮ, ਇੰਨੀ ਔਖੀ ਹੋ ਕੇ ਦਿਖਾਣਾ ਤਾਂ ਹੈ।
ਲੋ ਦੇਖ ਲਓ ਕਿੰਨਾ ਸੋਹਣਾ ਗਲਤੀ ਹੈ।
ਮੈਂ ਰਾਤ ਤੈਨੂੰ ਕਿਹਾ ਸੀ, ਮੈਂ ਬਾਜ਼ਾਰ ਤੋਂ ਗਈ, ਮੈਂ ਤੈਨੂੰ ਕਹਿ ਗਈ, ਮੈਂ ਦਮਨ ਤੌਲੀਆ ਉਤਾਰ ਦੀ।
ਨਹੀਂ, ਹੁਣ ਮੰਨਿਆ ਸਾਰਾ ਘਰ ਦਾ ਕੰਮ ਮੈਂ ਸਾਂਭਦੀ, ਹੁਣ ਆ ਵੀ ਮੈਂ ਦੇਖਾਂ। ਉਹ ਬੂਟੇ ਦਾ ਉੱਤੇ ਵਾਲਾ ਸੜ ਗਿਆ ਨਾ। ਖੰਘ ਲੱਗ ਗਈ ਯਾਰ।
ਮੌਸਮ ਇੰਨਾ ਕੁ ਠੰਡਾ ਹੋ ਗਿਆ, ਇੰਨਾ ਕੁ ਠੰਡਾ ਹੋ ਗਿਆ ਕਿ ਪੱਖਾ ਅੱਜ ਮੈਂ ਬੰਦ ਹੀ ਕਰਕੇ ਰੱਖਿਆ, ਜ਼ਿਆਦਾ ਲਾਇਆ ਨਹੀਂ ਹੈਗਾ ਪੱਖਾ। ਹਜੇ ਮੀਂਹ ਐ ਲੱਗਦਾ ਉਧਰਲੇ ਪਾਸੇ ਪੈਂਦਾ ਪਿਆ ਜਿਵੇਂ, ਸਾਰੇ ਪਾਸੇ ਸਲਾਬ ਹੀ ਸਲਾਬ ਹੋਈ ਪਈ ਹੈ। ਮੀਂਹ ਨੇ ਬੁਰਾ ਹਾਲ ਕੀਤਾ ਪਿਆ। ਪਹਿਲਾਂ ਆਪਾਂ ਕਹਿੰਦੇ ਹਾਂ ਮੀਂਹ ਆਉਂਦਾ ਨਹੀਂ, ਆਉਂਦਾ ਨਹੀਂ, ਆਉਂਦਾ ਨਹੀਂ। ਜੇ ਆ ਗਿਆ ਹੁਣ ਅਸੀਂ ਔਖੇ ਆ, ਜਦੋਂ ਨਹੀਂ ਆਉਂਦਾ ਉਦੋਂ ਵੀ ਅਸੀਂ ਔਖੇ ਹਾਂ। ਆ ਦਮਨ ਦੇ ਕੰਮ ਦੇਖ ਲਓ, ਆਹ ਦੇਖੋ ਜਰਾਬਾਂ ਨਾਲ ਇੱਥੇ ਫਿਰਦੀ ਪਈ। ਫੋਟੋ ਥੋੜੀ ਖਿੱਚੀ ਜਾ ਰਹੀ, ਇਹਦਾ ਵਲੌਗ ਬਣ ਰਿਹਾ।
ਆ ਸੌਕਸ ਫਟੀ ਹੋਈ ਹੈ।
ਇਹ ਸੌਕਸਾਂ ਦਾ ਪਤਾ ਨਹੀਂ ਕੀ ਇੰਨਾ ਟਾਈਮ ਪੈਂਦੀਆਂ ਨਹੀਂ, ਪਰ ਫਟ ਜਾਂਦੀਆਂ ਨੇ ਅੱਗੋਂ ਅੰਗੂਠੇ ਤੋਂ। ਨਹੁੰ ਵਧਿਆ ਹੋਣਾ ਨਾ ਤੇਰਾ?
ਨਹੀਂ, ਨਾ ਹੁਣੀ ਵਧਿਆ ਹੈ।
ਹਾਂ, ਹੁਣੀ।
ਕਦੋਂ ਦੀਆਂ ਨੇ, ਕਦੋਂ ਦੀ ਵਧੀ ਹੋਈ ਹੈ।
ਬੇਟਾ ਜਰਾਬਾਂ ਹੁਣ ਗੰਦੀਆਂ ਅੰਦਰ ਲੈ ਕੇ ਨਾ ਜਾਇਓ, ਇਹਨੂੰ ਲਾਹ ਦੀ ਉੱਥੇ ਹੀ, ਕਿਤੇ ਬਿਸਤਰੇ ਲੈ ਕੇ ਚੜ ਜਾਓ ਜਿਵੇਂ।
ਯਾਰ, ਟਰਾਊਜ਼ਰ ਤੇ ਉਹ ਗੋਰਾ ਆ ਗਈ।
ਫੇਰ ਵਾਪਸ ਕਰ ਆਈਏ।
ਨਵਾਂ ਲੈ ਕੇ ਦੋ।
ਜਾਨੀ ਆ ਮੈਂ ਬਾਜ਼ਾਰ ਤੇ ਲੈ ਕੇ ਆਉਣੀ।
ਚਲਿਏ ਮੰਮਾ,
ਇੰਨਾ ਇੰਨਾ ਪਾਣੀ ਖੜਾ ਨਾ, ਰਾਹ 'ਚ ਹੀ ਡੁੱਬ ਜਾਂਗੀਆਂ ਆਪਾਂ, ਕਿੰਨਾ ਪਾਣੀ ਖੜਾ।
ਇੰਨਾ ਪਾਣੀ ਨਹੀਂ ਹੈਗਾ।
ਬਾਜ਼ਾਰ 'ਚ ਬਹੁਤ ਪਾਣੀ ਹੈ ਪੁੱਤ, ਆਪਣੇ ਆਪ ਬਾਜ਼ਾਰ 'ਚ ਤਾਂ ਸਾਰਾ ਪਾਣੀ ਦਾ ਭਰ ਜਾਂਦਾ ਇਹ, ਬਹੁਤ ਪਾਣੀ ਹੁੰਦਾ ਇੱਥੇ।
ਸਾਫ ਸਾਫ ਨਾ ਕਹਿ ਦੇਣਾ ਕਿ ਨਹੀਂ ਜਾਣਾ।
ਨਹੀਂ ਜਾਣਾ, ਜਦੋਂ ਕਿਤੇ ਜਾਣਾ ਨਹੀਂ ਹੈ ਨਾ, ਕੱਪੜੇ ਕੀ ਲੈ ਕੇ ਦਈਏ, ਕੱਪੜਿਆਂ ਦੇ ਪਿੱਛੇ ਪਈ, ਮੈਨੂੰ ਕੱਪੜੇ ਲੈ ਕੇ ਦਿਓ, ਮੈਨੂੰ ਕੱਪੜੇ ਲੈ ਕੇ ਦਿਓ। ਜੇ ਜਾਣਾ ਕਿੱਥੇ? ਸਕੂਲ, ਸਕੂਲ ਤੋਂ ਘਰ, ਘਰ ਤੋਂ ਟਿਊਸ਼ਨ, ਟਿਊਸ਼ਨ ਤੋਂ ਫੇਰ ਘਰ। ਦੱਸੋ।
ਟਿਊਸ਼ਨ ਤੇ ਪਾਉਣ ਲਈ ਤਾਂ ਚਾਹੀਦੇ ਨੇ।
ਆ ਟਿਊਸ਼ਨ ਤੇ ਪਾ ਕੇ ਜਾਂਦੇ ਬਹੁਤ ਪਏ ਨੇ।
ਟਿਊਸ਼ਨ ਤੇ ਇੱਕ ਉਹ ਦੋ ਕੱਪੜੇ ਨੇ, ਉਹੀ ਵਾਰ-ਵਾਰ ਉਹ ਪਾ ਜਾਂਦੀ ਆ, ਲਾ ਦਿੰਦੀ ਆ, ਉਹ ਪਾ।
ਆ ਦਮਨ ਸੁਣੋ ਸੁਣੋ ਦਮਨ ਦੀਆਂ ਗੱਲਾਂ, ਦਮਨ ਵਿਚਾਰੀ ਕੋਲ ਕੱਪੜੇ ਹੀ ਹੈ ਨਹੀਂ ਹੈ। ਆਹ ਟੌਪ ਨਾ ਮੈਂ ਆਪਣੇ ਲਈ ਲੈ ਕੇ ਆਈ ਸੀ ਤੇ ਇਹ ਮੈਂ ਇੱਕ ਵਾਰੀ ਵੀ ਨਹੀਂ ਪਾਇਆ ਹੈਗਾ, ਇਹ ਦਮਨ ਹੀ ਪਾ ਰਹੀ ਹੈ, ਦੇਖ ਲਓ। ਹੁਣ ਸਰਦੀ ਆ ਰਹੀ, ਸਰਦੀਆਂ ਵਾਲੇ ਲੈ ਕੇ ਦਵਾਂਗੇ ਪੁੱਤ।
ਉਹੀ ਕਹਿ ਰਹੀ, ਸਰਦੀ ਵਾਲੇ ਲੈ ਕੇ ਦੋ ਮੈਨੂੰ।
ਆ ਤਾਂ ਸਰਦੀ ਸਟਾਰਟ ਤਾਂ ਹੋ ਲੈਣ ਦੋ।
ਕਲੈਕਸ਼ਨ ਆ ਗਈ, ਮੈਂ ਦੇਖਿਆ।
ਕਲੈਕਸ਼ਨ ਪਾ ਕੇ ਇੰਨੀ ਗਰਮੀ ਚ ਪਿੱਤ ਕਢਾਣੀ ਤੂੰ।
ਜੀਨ ਤਾਂ ਲੈ ਦੋ, ਜੀਨ ਤਾਂ ਪਾ ਹੀ ਸਕਦੇ ਹੋ, ਸਰਦੀਆਂ 'ਚ ਵੀ ਪੈ ਜਾਂਦੀ ਹੈ।
ਤੂੰ ਨਾ ਮੈਨੂੰ ਲੱਗਦਾ ਕਿੰਨੀਆਂ ਕੋਈ ਵੀਡੀਓ ਪਾ ਚੁੱਕੀ ਆ, ਦਮਨ ਤਰਲੇ ਹੀ ਕਰਦੀ ਰਹਿੰਦੀ ਵਿਚਾਰੀ ਕਿ ਮੈਨੂੰ ਕੱਪੜੇ ਲੈ ਦਿਓ, ਮੈਨੂੰ ਕੱਪੜੇ ਲੈ ਦਿਓ।
ਨਹੀਂ ਹੈਗੇ ਕੱਪੜੇ ਯਾਰ।
ਹਾਂ, ਕਿਉਂ ਨਹੀਂ ਹੈਗੇ? ਸਾਰਾ ਕੁਝ ਹੈਗਾ, ਉਹੀ ਮਾਰਦੀ ਇਹ ਬਸ। ਇਹਨਾਂ ਨੂੰ ਨਾ ਰੋਜ਼ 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 ਨਵੀਂ ਨਵੀਆਂ ਨਵੀਆਂ ਚੀਜ਼ਾਂ ਚਾਹੀਦੀਆਂ। ਤੇ ਗਾਇਜ਼, ਉਧਰ ਨਾ ਕਾਂ ਬੋਲਦਾ ਪਿਆ।
ਕੈਸਟਨ ਜਾ ਕੇ ਆਵਾਂ?
ਹੈਂ?
ਕੈਸਟਨ ਜਾ ਕੇ ਆਵਾਂ?
ਜਾ ਆ। ਉਹ ਨਾ ਕਾਂ ਬੋਲਦਾ ਪਿਆ, ਉਹ ਬੈਠਾ। ਤੇ ਪਹਿਲਾਂ ਜਦੋਂ ਛੋਟੇ ਛੋਟੇ ਹੁੰਦੇ ਸੀ ਨਾ ਦਮਨ, ਕਾਂ ਬੋਲਦਾ ਤੇ ਅਸੀਂ ਕਹਿਣਾ, ਉੱਡ ਕਾਵਾਂ, ਸਾਡੇ ਘਰੇ ਅੱਜ ਕੌਣ ਆਉਂਦਾ ਈ।
ਅੱਛਾ।
ਉਦੋਂ ਕਾਂ ਉੱਡ ਜਾਂਦਾ ਸੀ ਤੇ ਅਸੀਂ ਕਹਿੰਦੇ ਹੁੰਦੇ ਅੱਜ ਕੋਈ ਰਿਸ਼ਤੇਦਾਰ ਆਏਗਾ। ਅੱਜ ਕੱਲ ਫੋਨ ਚੱਲ ਪਏ, ਨਵਾਂ ਜ਼ਮਾਨਾ, ਨਵੀਆਂ ਗੱਲਾਂ, ਕਿ ਨਹੀਂ? ਤੁਹਾਨੂੰ ਤਾਂ ਪਤਾ ਨਹੀਂ। ਤੇ ਲਓ ਗਾਇਜ਼, ਆਪਾਂ ਨੇ ਦਾਲ ਰੱਖਤੀ ਏ।
ਨਾ ਨਾ, ਪਤਾ ਮੈਨੂੰ।
ਕੀ?
ਮੈਂ ਕੀ ਆ।
ਪਤਾ। ਤੇ ਦਾਲ ਆਪਾਂ ਰੱਖ ਆਏ ਆ, ਦਾਲ ਰੱਖ ਕੇ ਬਾਹਰ ਆ ਗਏ ਆਪਾਂ। ਮੈਂ ਕਿਹਾ ਚਲੋ ਮੌਸਮ ਦਾ ਲਈਏ ਆਨੰਦ ਪਿਆ ਪਿਆ। ਤੇ ਆਪਾਂ ਪੰਜਾਬੀ ਪਹਿਰਾਵੇ ਚੈਨਲ ਤੇ ਲਾਈਵ ਆਵਾਂਗੇ ਜੀ ਰਾਤ ਨੂੰ। ਅੱਜ ਵੀਡੀਓ ਤੁਹਾਡੇ ਕੋਲ ਆ ਜਾਣੀ ਹੈ, ਤੁਸੀਂ ਦੇਖ ਲਿਓ। ਜਦੋਂ ਵੀਡੀਓ ਆਏਗੀ ਉਦੋਂ ਹੀ, ਉਸ ਤੋਂ ਬਾਅਦ ਆਪਾਂ ਪੰਜਾਬੀ ਪਹਿਰਾਵੇ ਤੇ ਲਾਈਵ ਆਵਾਂਗੇ 8:30 ਵਜੇ। ਤੇ ਪਲੀਜ਼ ਉੱਥੇ ਜਾ ਕੇ ਜ਼ਰੂਰ, ਉੱਥੇ ਜ਼ਰੂਰ ਪਹੁੰਚਿਓ, ਉੱਥੇ ਜ਼ਰੂਰ ਪਹੁੰਚਿਓ ਸਾਡੇ ਪੰਜਾਬੀ ਪਹਿਰਾਵੇ ਚੈਨਲ ਤੇ, ਤੇ ਉੱਥੇ ਫੁੱਲ ਸਪੋਰਟ ਕਰਿਓ ਜੀ, ਠੀਕ ਹੈ ਜੀ। ਤੇ ਘੈਂਟ ਘੈਂਟ ਜੇ ਸੂਟ ਵੇਖਣ ਲਈ ਪੰਜਾਬੀ ਪਹਿਰਾਵੇ ਨੂੰ ਸਬਸਕ੍ਰਾਈਬ ਕਰੋ। ਤੇ ਹਜੇ ਤਾਂ ਆਪਾਂ ਵੀਡੀਓ Bassi Family ਤੇ ਹੀ ਪਾ ਰਹੇ ਹਾਂ, ਤੇ ਛੇਤੀ ਉੱਥੇ ਵੀ ਪਾ ਰਹੇ ਹਾਂ, ਪਰ ਉੱਥੇ ਘੱਟ ਪਾ ਰਹੇ ਹਾਂ, ਤੇ ਉੱਥੇ ਵੀ ਜਲਦੀ ਪਾਇਆ ਕਰਾਂਗੇ, ਠੀਕ ਹੈ ਜੀ, ਜਦੋਂ ਆਪਣੇ ਸਬਸਕ੍ਰਾਈਬਰ ਹੋ ਗਏ। ਤੇ ਤੁਸੀਂ ਮੈਨੂੰ ਲੱਗਦਾ ਕੁਝ ਕੁ ਮੇਰੀਆਂ ਭੈਣਾਂ ਨੇ ਵੀਡੀਓ ਦੇਖੀ ਹੋਣੀ ਸਾਡੇ ਦੂਸਰੇ ਚੈਨਲ ਤੇ, ਮਿਸਟਰ ਐਂਡ ਮਿਸਿਸ ਬਾਸੀ ਤੇ। ਮੇਰੀਆਂ ਬੁਟੀਕ ਵਾਲੀਆਂ ਭੈਣਾਂ ਜ਼ਰੂਰ ਜਾ ਕੇ ਉਹ ਵੀਡੀਓ ਦੇਖਿਓ, ਉਹਦੇ ਵਿੱਚ ਜੋ ਇੱਕ ਬੁਟੀਕ ਵਾਲੀ ਦੇ ਨਾਲ ਹੋਇਆ ਬਹੁਤ ਗਲਤ ਹੋਇਆ, ਤੇ ਪਲੀਜ਼ ਉਹ ਵੀਡੀਓ ਜ਼ਰੂਰ ਦੇਖਿਓ, ਉਹ ਵਿਚਾਰੀ ਭੈਣ ਦੇ ਨਾਲ ਹੋਇਆ, ਬਹੁਤ ਗਲਤ ਹੋਇਆ। ਤੁਸੀਂ ਪੂਰੀ ਵੀਡੀਓ ਮਿਸਟਰ ਐਂਡ ਮਿਸਿਸ ਬਾਸੀ ਦੇ ਚੈਨਲ ਤੇ ਜ਼ਰੂਰ ਜਾ ਕੇ ਦੇਖਿਓ, ਠੀਕ ਹੈ ਜੀ। ਗਿਆ ਇਹ ਹੁਣ ਪਹਿਲਾਂ ਉਹ ਉੱਥੇ ਮੰਜੇ ਤੇ ਪਿਆ ਸੀ, ਉਧਰ ਮੰਜੇ ਤੇ ਪਿਆ ਸੀ ਤੇ ਹੁਣ ਇੱਥੇ ਸੌਂ ਗਿਆ। ਦਮਨ, ਇਹ ਤਾਂ ਕੋਈ ਗੱਲ ਨਹੀਂ ਹੋਈ।
ਕਿੰਨੇ ਵੱਜ ਗਏ?
6:30 ਦਾ ਟਾਈਮ ਹੋ ਗਿਆ, ਦੇਖ ਲਓ।
6:35।
ਹਾਂ, ਤੇ ਫਿਰ ਹੁਣ ਸੌਣ ਦਾ ਪੁੱਤ ਟਾਈਮ ਨਹੀਂ, ਹੁਣ ਰੋਟੀ ਖਾ ਕੇ ਇਕੱਠੇ।
7 o'clock ਉਠਾ ਦਿਓ।
ਮੈਨੂੰ ਪਤਾ ਤੁਸੀਂ ਉੱਠਦੇ ਨਹੀਂ ਹੈਗੇ, ਸੁੱਤੇ ਰਹਿੰਦੇ ਹੋ।
ਪੱਕਾ ਪੱਕਾ 7 o'clock ਪੱਕਾ, ਪ੍ਰੋਮਿਸ ਗੋਡ।
ਤੂੰ ਉੱਠ, ਮੈਂ ਦੋ ਆਵਾਜ਼ਾਂ ਮਾਰ ਰਹੀ ਹਾਂ ਬਸ, ਇਹ ਤੋਂ ਬਾਅਦ ਤੁਸੀਂ ਉੱਠੋ ਨਾ ਉੱਠੋ, ਠੀਕ ਹੈ।
ਪੱਕਾ।
ਆਹ ਦੇਖੋ ਜੀ, ਆਹ ਅਸੀਂ ਤਿੰਨੇ ਭੈਣਾਂ।
ਵਿਚਾਰੀਆਂ ਟੇਢੀਆਂ ਮੇਢੀਆਂ ਹੋਈਆਂ ਪਈਆਂ, ਡਿੱਗੀਆਂ ਪਈਆਂ, ਬੁਰਾ ਹਾਲ ਹੋਇਆ ਪਿਆ।
ਦੋ ਤਾਂ ਬੁਟੀਕ ਦਾ ਕੰਮ ਚਲਾ ਚਲਾ ਕੇ ਥੱਕ ਗਈਆਂ। ਇੱਕ ਟੀਚਰ ਦਾ ਕੰਮ ਕਰ
ਕਰ ਕਰ ਥੱਕ ਗਈ ਉਹ ਵਿਚਾਰੀ। ਦੇਖੋ ਤਾਂ ਸਹੀ ਕਿਵੇਂ ਡਿੱਗੀਆਂ ਪਈਆਂ ਵਿਚਾਰੀਆਂ, ਥੱਕ ਗਈਆਂ, ਟੁੱਟ ਭੱਜ ਗਈਆਂ। ਇਹ ਵਿਚਾਰੀਆਂ ਸਿਰ 'ਚ ਨਾ ਜ਼ਿੰਮੇਵਾਰੀ ਬਹੁਤ ਹੈ ਇਹਨਾਂ ਦੇ ਸਿਰ, ਤਾਂ ਕਰਕੇ ਵਿਚਾਰੀਆਂ ਬੌਂਦਲ ਗਈਆਂ ਨੇ ਕਿ ਨਹੀਂ? ਤੇ ਆਪਾਂ ਦਾਲ ਰੱਖੀ, ਆਪਣੀ ਦਾਲ ਦੀਆਂ ਸੀਟੀਆਂ ਲੱਗ ਰਹੀਆਂ ਨੇ। ਤੇ ਅੱਜ ਅਸੀਂ ਵੀ ਜੀ ਇੱਧਰ ਸੋਫੇ ਤੇ ਬੈਠੇ ਹਾਂ ਕਿਉਂਕਿ ਮੌਸਮ ਚੇਂਜ ਹੋਣ ਕਰਕੇ ਨਾ ਇੱਥੇ ਪੱਖਾ ਹੈ ਨਹੀਂ ਉੱਤੇ, ਤੁਹਾਨੂੰ ਮੈਂ ਦੱਸਿਆ ਸੀ, ਤੇ ਇੱਧਰ ਕੋਈ ਵੀ ਨਹੀਂ ਬਹਿੰਦਾ ਸੋਫਿਆਂ ਤੇ। ਤੇ ਅੱਜ ਮੌਸਮ ਠੰਡਾ, ਪੱਖਾ ਸਾਡਾ ਉਹ ਚੱਲ ਰਿਹਾ, ਪਰ ਹਵਾ ਸਾਨੂੰ ਆ ਰਹੀ ਹੈ। ਤੇ ਇੱਧਰ ਅਸੀਂ ਵਿੰਡੋ ਵੀ ਖੋਲ ਰੱਖੀਆਂ ਨੇ ਤੇ ਇੱਧਰੋਂ ਵੀ ਹਵਾ ਆ ਰਹੀ ਹੈ। ਤੇ ਦਮਨ ਵੀ ਸੋਫੇ ਤੇ ਹੀ ਸੌਂ ਗਿਆ ਤੇ ਆਪਾਂ ਵੀ ਦਾਲ ਦੂਲ ਧਰਤੀ ਹੈ।
ਅੱਜ ਸਕੂਲ 'ਚ ਮੀਂਹ ਪੈ ਰਿਹਾ ਸੀਗਾ। ਤੇ ਅਸੀਂ ਵਿੰਡੋ ਖੋਲ ਲਿਆ। ਮੰਮਾ, ਮੇਰੇ ਤਾਂ ਵਾਲ ਖਿਲਰ ਗਏ, ਇੰਨੀ ਸੋਹਣੀ ਹਵਾ ਆ ਰਹੀ।
ਬਹੁਤ ਹਵਾ ਚੱਲਦੀ ਹੈ।
ਗੇਟਾਂ ਵੀ ਖੋਲਤੇ, ਸਾਹਮਣੇ ਪਲੱਸ 1 ਪਲੱਸ 2 ਕਲਾਸਾਂ ਸੀਗੀਆਂ, ਹੋਰ ਵੀ ਕਲਾਸਾਂ ਸੀ, 9th ਹੈ ਨਾ, 8th, ਉਹਨਾਂ ਨੇ ਵੀ ਗੇਟ ਖੋਲਤੇ, ਉਹਨਾਂ ਦੀ ਪਾਸ ਹੋ ਗਏ, ਸਾਡੇ ਜੋ ਹੈ ਇੰਨੀ ਖੁੱਲੀ ਖੁੱਲੀ ਹਵਾ।
ਬਹੁਤ ਖੁੱਲੀ ਹਵਾ। ਹੁਣ ਉਹ ਨਾ ਕਿ ਉਹ ਕੱਪੜੇ ਖਿਲਰੇ ਪਏ, ਆਪਣੇ ਭੈਣਾਂ ਦੇ ਸੂਟ ਪਏ ਨੇ, ਕਿਉਂਕਿ ਇੱਥੇ ਮੈਂ ਅਲੱਗ ਰੱਖ ਛੱਡੇ ਨੇ ਦੀਵਾਨ ਤੇ ਕਿ ਇੱਥੋਂ ਮੈਨੂੰ ਚੇਤਾ ਰਹਿੰਦਾ ਕਿ ਆਹ ਇੱਧਰ ਅਲੱਗ-ਅਲੱਗ ਕੀਤੇ ਪਏ ਨੇ, ਸਾਰੇ ਮਿਕਸ ਹੋ ਜਾਂਦੇ ਨੇ ਵਿੱਚ। ਚਲੋ ਜੀ, ਆਪਾਂ ਵੀ ਦਾਲ ਰੱਖਤੀ ਹੈ ਤੇ ਦਾਲ ਨੂੰ ਲਾਣਾ ਹੁਣ ਤੜਕਾ। ਤੇ ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤੇ ਮਾੜਾ ਮੋਟਾ ਵਲੌਗ ਸੀ, ਐਕਸੈਪਟ ਕਰਿਓ ਤੇ ਪਲੀਜ਼ ਜਰੂਰ ਜਾ ਕੇ ਸਾਡੇ ਮਿਸਟਰ ਐਂਡ ਮਿਸਿਸ ਬਾਸੀ ਚੈਨਲ ਤੇ ਬੁਟੀਕ ਵਾਲੀਆਂ ਭੈਣਾਂ ਜਰੂਰ ਇਹ ਵੀਡੀਓ ਦੇਖਣ। ਚਲੋ ਜੀ, ਬਾਏ ਬਾਏ ਸਾਰਿਆਂ ਨੂੰ।